ਤੇ ਇੱਕ ਗੱਲ ਮੈਨੂੰ ਹੋਰ ਬੜੀ ਕਮਾਲ ਦੀ ਲੱਗੀ ਜਿਹੜੀ ਬਾਪੂ ਤੋਂ ਸਿੱਖਣ ਨੂੰ ਮਿਲੀ। ਬਾਪੂ ਕਹਿੰਦਾ ਵੀ ਜਦੋਂ ਜਦੋਂ ਪਸ਼ੂ ਮੰਨ ਲਓ ਖੁੱਲ੍ਹਾ ਛੱਡਿਆ ਜਾਵੇ ਜਾਂ ਪਸ਼ੂ ਚਰਦਾ ਵਾ, ਜਿਹੜਾ ਪਸ਼ੂ ਚਰਾਂਦ ਵਾਲਾ ਵਾ, ਜਦੋਂ ਪਸ਼ੂ ਨੀਵੀਂ ਪਾ ਕੇ ਚਰਦਾ ਵਾ ਤੇ ਅਡਰ ਦੀ ਕੁਆਲਿਟੀ ਬਹੁਤ ਹੀ ਵਧੀਆ ਬਣਾਉਂਦਾ ਵਾ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਠੀਕ ਠਾਕ ਹੋ ਪੰਜਾਬੀਓ? ਸੋ ਦੋਸਤੋ, ਅੱਜ ਮੌਸਮ ਸੀਗਾ ਠੰਡਾ ਤੇ ਮੱਝਾਂ ਛੱਡੀਆਂ ਸੀਗੀਆਂ ਇੱਥੇ ਤੇ ਨਾਲ ਛੋਟੇ ਬੱਚੇ ਛੱਡੇ ਸੀ ਚਰਨ ਵਾਸਤੇ ਬਾਪੂ ਨੇ, ਤੇ ਮੈਂ ਕਿਹਾ ਚੱਲ ਕਿਉਂ ਨਾ ਦਰਸ਼ਕਾਂ ਨਾਲ ਵੀਡੀਓ ਸਾਂਝੀ ਕਰੀਏ, ਕਿਉਂਕਿ ਦੋਸਤੋ ਜਦੋਂ ਪਸ਼ੂ ਖੁੱਲ੍ਹਾ ਚਰਨ ਤੇ ਲੱਗ ਜੇ ਜਾਂ ਖੁੱਲ੍ਹਾ ਛੱਡੀਏ ਨਾ, ਤੇ ਪਸ਼ੂ ਦਾ ਡਰ ਡੋਕਰ ਸਾਰਾ ਲਹਿ ਜਾਂਦਾ। ਉਹਨੂੰ ਓਪਰਾ ਕੋਈ ਵੀ ਨਹੀਂ ਲੱਗਦਾ, ਬਗਾਨਾ ਉਹਨੂੰ ਕੋਈ ਵੀ ਨਹੀਂ ਲੱਗਦਾ, ਸਾਰੇ ਆਪਣੇ ਹੀ ਲੱਗਦੇ ਆ। ਤੇ ਇੱਕ ਗੱਲ ਮੈਨੂੰ ਹੋਰ ਬੜੀ ਕਮਾਲ ਦੀ ਲੱਗੀ ਜਿਹੜੀ ਬਾਪੂ ਤੋਂ ਸਿੱਖਣ ਨੂੰ ਮਿਲੀ। ਬਾਪੂ ਕਹਿੰਦਾ ਵੀ ਜਦੋਂ ਜਦੋਂ ਪਸ਼ੂ ਮੰਨ ਲਓ ਖੁੱਲ੍ਹਾ ਛੱਡਿਆ ਜਾਵੇ ਜਾਂ ਪਸ਼ੂ ਚਰਦਾ ਵਾ, ਜਿਹੜਾ ਪਸ਼ੂ ਚਰਾਂਦ ਵਾਲਾ ਵਾ, ਜਦੋਂ ਪਸ਼ੂ ਨੀਵੀਂ ਪਾ ਕੇ ਚਰਦਾ ਵਾ ਤੇ ਅਡਰ ਦੀ ਕੁਆਲਿਟੀ ਬਹੁਤ ਹੀ ਵਧੀਆ ਬਣਾਉਂਦਾ ਵਾ। ਚਲੋ ਬਾਪੂ ਦਾ ਇਹ ਤਜਰਬਾ ਤੇ ਤੁਹਾਡੇ ਨਾਲ ਆਪਾਂ ਸਾਂਝਾ ਕੀਤਾ, ਬਾਕੀ ਤੁਸੀਂ ਪਾਰਖੂ, ਹੋ ਸਕਦਾ ਇਹ ਸਕਸੈਸਫੁਲ ਹੋਵੇ, ਹੋ ਸਕਦਾ ਨਾ ਹੋਵੇ। ਵੀ ਪਸ਼ੂ ਪਿੱਛਾ ਯਾਨੀ ਕਿ ਜੇ ਪਿੱਛੇ ਨੂੰ ਅਡਰ ਬਣਾਉਂਦਾ ਵਾ। ਤੇ ਉਹ ਸਾਹਮਣੇ ਬਾਪੂ ਦੀ ਝੋਟੀ ਵੀ ਆਪਾਂ ਦਿਖਾਉਣੀ ਹੈ, ਜਿਹੜੀ ਮੰਨ ਲਓ ਹੁਣ ਮੇਰੇ ਹਿਸਾਬ ਨਾਲ ਕੋਈ ਸਾਢੇ ਕੁ ਅੱਠ ਮਹੀਨਿਆਂ ਦੇ ਸ਼ਾਇਦ ਹੋਊਗੀ ਨੇੜ ਗੱਭਣ, ਬਾਕੀ ਪੱਕਾ ਪ੍ਰੋਪਰ ਨਹੀਂ ਪਤਾ। ਤੇ ਆਹ ਕੱਟੀਆਂ ਵੀ ਨਾਲ ਮੰਨ ਲਓ ਜਿਵੇਂ ਇਹਨਾਂ ਦਾ ਡਰ ਡੋਕਰ ਲਹਿ ਜਾਣਾ, ਐਂ ਹੀ ਇਹਨਾਂ ਨੇ ਚਰਨ ਲੱਗ ਪੈਣਾ। ਜਿਵੇਂ ਹੁਣ ਝੋਟੀ ਆ ਸਾਹਮਣੇ ਜਿਹੜੀ ਚਰਦੀ, ਮੈਂ ਤੁਹਾਨੂੰ ਉਹਦੀ ਵੀਡੀਓ ਬਣਾ ਕੇ ਵਿਖਾਉਣਾ ਤੇ ਉਹਦਾ ਅਡਰ ਵੇਖਿਓ। ਥਣ ਬਹੁਤ ਹੀ ਚੰਗੇ ਕੱਢੀ ਜਾਂਦੀ ਆ ਤੇ ਪਿੱਛੇ ਨੂੰ ਕੱਢਣ ਡਈ ਆ। ਇਹਨੂੰ ਰੋਜ਼ ਅੱਧਾ ਘੰਟਾ ਹੀ ਭਲਾ ਛੱਡਦੇ, ਚੱਲ ਪੰਦਰਾਂ ਮਿੰਟ ਹੀ ਚਰਨ ਨੂੰ ਛੱਡਦੇ ਆ। ਇਹ ਚੀਜ਼ ਦੀ ਗੱਲ ਮੰਨਣ ਯੋਗ ਆ ਬਾਪੂ ਦੀ। ਜਿਵੇਂ ਆ ਦੇਖ ਸਕਦੇ ਤੁਸੀਂ, ਅਡਰ ਸਾਰਾ ਪੱਟਣਾ ਸ਼ੁਰੂ ਕਰਤਾ ਤੇ ਥਣ ਵੇਖੋ ਕਿੱਡਾ ਸੋਹਣਾ ਪੱਟਣ ਡਈ ਆ। ਬਾਕੀ ਇਹ ਜਿਹੜੇ ਵਿਦਵਾਨ ਆ, ਕਿਸੇ ਨੇ ਇਹਨੂੰ ਦੇਸੀ ਕਹਿਣਾ ਵਾ, ਕਿਸੇ ਨੇ ਗ੍ਰੇਡਡ ਕਹਿਣਾ, ਕਿਸੇ ਨੇ ਕੁਛ ਕਹਿਣਾ, ਪਰ ਸਟਰਕਚਰ ਇਹਦਾ ਸਾਰਾ ਹੀ ਨੀਲੀ ਦਾ। ਅੱਗੋਂ ਨੀਵੀਂ, ਪਿੱਛੋਂ ਉੱਚੀ, ਸਿੰਗਲ ਹੱਡੀ ਦੀ ਆ, ਪਿਛਲੇ ਦੋ ਪਰ ਵਾਈਟ ਮੱਥੇ ਵੱਲ। ਕੁਆਲਿਟੀ ਵੇਖਣ ਯੋਗ ਆ। ਦੇਖੋ ਜਿਵੇਂ ਹੁਣ ਕੱਟੀਆਂ ਉਹ ਭੱਜ ਕੇ ਚਲ ਗਈਆਂ। ਮੰਨ ਲਓ ਜਦੋਂ ਪਸ਼ੂ ਆਪਣੇ ਚਿੱਤ ਨਾਲ ਖਾਂਦਾ, ਖੁੱਲ੍ਹਾ ਖਾਂਦਾ, ਖੁਸ਼ ਹੋ ਕੇ ਖਾਂਦਾ, ਤਾਂ ਪਸ਼ੂ ਜਿਹੜਾ ਆਪਣਾ ਪਸ਼ੂ ਧਨ ਉਹ ਅੰਦਰੋਂ ਜਦੋਂ ਉਹਦਾ ਚਿੱਤ ਖੁਸ਼ ਹੋ ਗਿਆ ਤਾਂ ਉਹ ਮਾਲਕ ਨੂੰ ਵੀ ਖੁਸ਼ ਕਰਦਾ। ਇਸ ਕਰਕੇ ਪਸ਼ੂਆਂ ਨੂੰ ਖੁੱਲ੍ਹਾ ਜ਼ਰੂਰ ਛੱਡਣਾ ਚਾਹੀਦਾ। ਜਿਵੇਂ ਹਜੇ ਤਾਂ ਮੇਰੇ ਹਿਸਾਬ ਨਾਲ ਕੋਈ ਡੇਢ ਕੁ ਮਹੀਨਾ ਪਿਆ ਹੋਊ, ਬਾਕੀ ਪ੍ਰੋਪਰ ਨਹੀਂ ਪਤਾ ਦੋਸਤੋ, ਪਰ ਡੇਢ ਮਹੀਨੇ ਦੇ ਵਿੱਚ ਅਡਰ ਦੀ ਕੁਆਲਿਟੀ ਇਹਦੀ ਬਣਨੀ ਸ਼ੁਰੂ ਹੋ ਗਈ ਆ। ਤੇ ਬਾਪੂ ਜਿਹੜੀ ਗੱਲ ਬਾਪੂ ਨੇ ਦੱਸੀ ਹੈ, ਚਲੋ ਉਹ ਤੁਹਾਡੇ ਨਾਲ ਸਾਂਝੀ ਕੀਤੀ ਕਿ ਜਿਹੜਾ ਇਹ ਜਦੋਂ ਨੀਵੀਂ ਪਾ ਕੇ ਪਸ਼ੂ ਚਰਦਾ ਤੇ ਅਡਰ ਬਹੁਤ ਸਾਫ਼ ਕੱਢਦਾ।
ਵੇਨਸ ਵੂਨਸ ਪਿੰਡੇ ਤੇ ਇਹਦੇ ਵੀ ਬਹੁਤ ਆ। ਬਾਕੀ ਇਹਦੀ ਭੈਣ ਵੀ ਬਹੁਤ ਨਜਾਇਜ਼ ਚੰਗੇ ਦੁੱਧ ਤੇ ਚੱਲੀ, ਤੇ ਫਿਰ ਇਹ ਕਿਉਂ ਨਾ ਚੱਲੂਗੀ, ਇਹ ਹੋ ਹੀ ਨਹੀਂ ਸਕਦਾ। ਮੱਥੇ ਤੋਂ ਸਿੰਗ ਉਵੇਂ ਕੁੰਡਾ, ਰਿੰਗ ਸਿੰਗ, ਜ਼ਬਾਨ ਗੁਲਾਬੀ ਆ। ਦੋਸਤੋ ਵੈਸੇ ਸ਼ੌਂਕ ਕਰਾ ਰਹੇ ਆ, ਵਿਕਾਊ ਨਹੀਂ ਗੀ, ਕਿਤੇ ਇਹ ਨਾ ਹੋਵੇ ਤੁਸੀਂ ਕਹੋ ਕਿ ਬਾਪੂ ਵੇਚਣੀ ਆ ਜਾਂ ਫੋਨ ਲਾਈ ਜਾਓ, ਉਹ ਫਿਰ ਸਵਾਦ ਨਹੀਂ ਆਉਂਦਾ ਉਹ ਗੱਲ ਦਾ। ਇਹ ਸਿਰਫ ਇੱਕ ਸ਼ੌਂਕ ਕਰਾਇਆ ਤੇ ਇੱਕ ਗੱਲ ਮੈਨੂੰ ਚੰਗੀ ਲੱਗੀ, ਜਿਹੜੀ ਗੱਲ ਮੈਨੂੰ ਚੰਗੀ ਲੱਗੀ ਉਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਵੀ ਯਾਰ ਵਾਕਿਆ ਇਹ ਤਜਰਬੇ ਹੁੰਦੇ ਬਜ਼ੁਰਗਾਂ ਦੇ, ਜਦੋਂ ਪਸ਼ੂ ਨੀਵੀਂ ਪਾ ਕੇ ਚਰਦਾ ਵਾ ਤਾਂ ਬਿੱਲੋ ਤਾਂ ਪਸ਼ੂ ਅਡਰ ਬਹੁਤ ਸਾਫ਼ ਬਣਾਉਂਦਾ, ਤੇ ਅਡਰ ਜਦੋਂ ਪਸ਼ੂ ਦਾ ਸਾਫ਼ ਹੋਊਗਾ ਤੇ ਪਸ਼ੂ ਨੇ ਦੁੱਧ ਦੇਣਾ ਦੇਣਾ। ਦੋਸਤੋ ਆਹ ਦੇਖ ਸਕਦੇ ਤੁਸੀਂ ਅਡਰ ਵੇਖੋ, ਇਹਨੇ ਕਿਆ ਕਮਾਲ ਦਾ ਅਡਰ ਕੱਢਿਆ ਹੋਇਆ। ਬਾਕੀ ਗੁਰੂ ਰਾਮਦਾਸ ਪਾਤਸ਼ਾਹ ਮਿਹਰ ਕਰੇ, ਉਮਰਾਂ ਭਾਗਾਂ ਵਾਲੀ ਕਰੇ ਇਹਨੂੰ, ਕਰਮ ਵਾਲੀ ਨੂੰ। ਤੁਹਾਨੂੰ ਜ਼ਰੂਰ ਇਹਦਾ ਦੁੱਧ ਦਿਖਾਵਾਂਗੇ ਕਿਉਂਕਿ ਅਜੂਬੇ ਤੋਂ ਗੱਭਣ ਆ ਦੋਸਤੋ। ਬਾਕੀ ਆਹ ਇਹਨਾਂ ਦਾ ਹਜੇ ਚਿੱਤ ਘੱਟ ਲੱਗਦਾ, ਜਿਹੜੀਆਂ ਪਰੀਆਂ ਇੱਧਰ ਫਿਰਦੀਆਂ ਦੋ, ਇੱਕ ਬੂਰੀ ਆ ਤੇ ਇੱਕ ਨੀਲੀ ਰਾਵੀ ਆ। ਕੱਟੀਆਂ ਇਹ ਵੀ ਬੜੀਆਂ ਟੌਪ ਦੀਆਂ, ਪਤਲੇ ਪੁਤਲੇ ਚੰਮ ਦੀਆਂ, ਥਣ ਥੁਣ ਬੜੇ ਵਧੀਆ ਤੇ ਬਹੁਤੇ ਵੀਰ ਮੰਗਦੇ ਹੁੰਦੇ ਆ। ਤੇ ਜੇ ਕਿਸੇ ਨੂੰ ਇਹ ਪਸੰਦ ਆਉਣ, ਇਹਦੀ ਮਿਲਕ ਵੈਨ ਵੇਖਿਓ ਜਿਵੇਂ ਮੱਝ ਦੀ ਹੁੰਦੀ ਆ। ਆਪਾਂ ਝੋਟੀ ਤੁਹਾਨੂੰ ਵਿਖਾ ਗਏ, ਏਡੀ ਮਿਲਕ ਵੈਨ ਉਹਦੀ ਨਹੀਂ ਜਿੱਡੀ ਇਹਦੀ ਆ, ਅਜੇ ਬੱਚਾ ਹੀ ਆ ਇਹ, ਡੇਢ ਸਾਲ ਤੋਂ ਘੱਟ ਆ ਕੱਟੀ। ਤੇ ਇਹਦੀ ਅੱਖ ਵੇਖੋ, ਇਹੋ ਜਿਹੀਆਂ ਜਿਵੇਂ ਮੱਥੇ 'ਚ ਡੂੰਘ ਪੈਂਦਾ, ਜਿਵੇਂ ਅੰਕਲ ਪੱਪੂ ਸਿੱਧੂ ਕਹਿੰਦੇ ਹੁੰਦੇ ਆ, ਇਹੋ ਜਿਹੀਆਂ ਬਰੀਡਾਂ ਜਿਹੜੀਆਂ ਦੋਸਤੋ ਦੁੱਧ ਦਿੰਦੀਆਂ ਦਿੰਦੀਆਂ। ਇਹਦੀ ਝੋਲੀ ਵੇਖੋਗੇ ਤੁਸੀਂ, ਆਹ ਦੇਖੋ ਝੋਲੀ, ਤੇ ਕਿਵੇਂ ਨਹੀਂ ਦੋਸਤੋ ਇਹ ਪਹਿਲਣਾ ਦਸ ਤੋਂ ਬਾਹਰ ਚੱਲਣਗੀਆਂ, ਬਾਰਾਂ ਤੇਰਾਂ ਤੇ ਕਿਵੇਂ ਨਹੀਂ ਚੱਲਣਗੀਆਂ। ਇੱਕ ਗੱਲ ਮੈਂ ਹੋਰ ਕਹਿ ਦਿੰਦਾ ਦੋਸਤੋ, ਜਿਹੜੀ ਚੀਜ਼ ਮੈਂ ਵੇਖ ਕੇ ਆਇਆ, ਅੱਜ ਚੌਵੀ ਜੁਲਾਈ ਆ ਤੇ ਮੈਂ ਜਦੋਂ ਵੀਡੀਓ ਬਣਾ ਰਿਹਾ, ਕੱਲ੍ਹ ਤੇਈ ਤੇਈ ਜੁਲਾਈ ਤੇ ਮੈਂ ਜਗਰਾਉਂ ਮੰਡੀ ਜਾ ਕੇ ਆਇਆ, ਤੇ ਲੋਕੀ ਕਹੀ ਜਾਂਦੇ ਆ ਰੇਟ ਦਾ ਬੜਾ ਫਰਕ ਪੈ ਗਿਆ, ਸੱਜਣਾ ਦਾ ਬੜਾ ਫਰਕ ਪੈ ਗਿਆ, ਪਰ ਮੈਨੂੰ ਨਹੀਂ ਦੋਸਤੋ ਲੱਗਾ ਵੀ ਉੱਥੇ ਰੇਟ ਦਾ ਫਰਕ ਪੈ ਗਿਆ। ਫਰਕ ਉਹ ਚੀਜ਼ ਦਾ ਪਿਆ ਵਾ ਦੋਸਤੋ ਜਿਹਦੀ ਕੁਆਲਿਟੀ ਹੈ ਨਹੀਂ। ਜਿਹੜੇ ਡੰਗਰ ਦੀ ਕੁਆਲਿਟੀ ਆ ਨਾ, ਉਹਨਾਂ ਦਾ ਰੇਟ ਉੱਥੇ ਵੀ ਦੋ ਦੋ ਲੱਖ ਸੀਗਾ, ਪੌਣੇ ਦੋ ਲੱਖ, ਡੇਢ ਲੱਖ ਤੋਂ ਉੱਪਰ ਹੀ ਸੀ। ਜਿਹੜੀਆਂ ਮੰਨ ਲਓ ਮੰਨ ਲਓ ਹਰਿਆਣੇ ਵਾਲੀਆਂ ਕਹਿੰਦੇ ਸੀ ਕਈ ਵੀਰ, ਚਲੋ ਜਿੱਥੋਂ ਵੀ ਲੈ ਕੇ ਆਏ ਵਪਾਰੀ ਵੀਰ ਲੈ ਕੇ ਆਏ, ਉਹ ਤਾਂ ਉਹ ਜਾਣਦੇ ਆ ਨਾ, ਆਪਾਂ ਨਹੀਂ ਕਹਿ ਸਕਦੇ ਇਸ ਦੇ ਮਸਲੇ 'ਚ। ਚਲੋ ਪੁੱਤ ਉੱਧਰ। ਪਰ ਰੇਟ ਅੱਸੀ ਨੱਬੇ ਹਜ਼ਾਰ ਉਹਨਾਂ ਦਾ ਹੀ ਦੋਸਤੋ, ਜਿਹੜੀਆਂ ਬਿਲਕੁਲ ਦੇਸੀ ਮੱਝਾਂ ਕਹਿ ਲਓ। ਤੇ ਜਿਵੇਂ ਹੁਣ ਆਹ ਕੱਟੀਆਂ ਦਾ ਪੂਰਾ ਚਿੱਤ ਖੁਸ਼ ਆ, ਜਿਵੇਂ ਮਨੋਰੰਜਨ ਕਰਦੀਆਂ। ਐ ਪਸ਼ੂ ਨੂੰ ਖੁੱਲ੍ਹਾ ਜ਼ਰੂਰ ਛੱਡਿਆ ਕਰੋ ਯਾਰ, ਇੱਕ ਤਾਂ ਪੈਰ ਪੂਰ ਨਹੀਂ ਭਿੜਦੇ, ਇੱਕ ਨਹੁੰ ਨਹੀਂ ਵੱਧਦੇ, ਇੱਕ ਪਸ਼ੂ ਰਾਜੀ ਬੜੀ ਛੇਤੀ ਹੁੰਦਾ, ਖਾਧਾ ਪੀਤਾ ਹਾਜ਼ਮ ਹੋ ਜਾਂਦਾ। ਇਹ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਏ ਸੀ। ਵੀਡੀਓ ਕਿਵੇਂ ਲੱਗੀਆਂ ਸ਼ੇਅਰ ਕਰਿਓ ਦੋਸਤੋ। ਜਿਉਂਦੇ ਵਸਦੇ ਰਹੋ ਪੰਜਾਬੀਓ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਕਰੇ। ਤੇ ਵੀਡੀਓ ਜ਼ਰੂਰ ਮੇਰੇ ਕਿਸਾਨ ਭਰਾਵੋ ਸ਼ੇਅਰ ਕਰਿਓ। ਧੰਨਵਾਦ। ਜੇ ਕਿਸੇ ਨੂੰ ਕੱਟੀਆਂ ਪਸੰਦ ਆਉਂਦੀਆਂ ਤਾਂ ਜੋੜਾ ਸੇਲ ਵੀ ਕਰ ਦਾਂਗੇ ਦੋਸਤੋ। ਧੰਨਵਾਦ।